ਸਾਡੇ ਨਾਲ ਬਹੁਤੀ ਵਾਰ ਇਵੇਂ ਹੁੰਦਾ ਕਿ ਪਾਠ ਕਰਨ ਦਾ ਸਾਡਾ ਚਿੱਤ ਨਹੀਂ ਕਰਦਾ ਹੁੰਦਾ, ਮਨ ਨਹੀਂ ਕਰਦਾ ਹੁੰਦਾ। ਜੇਕਰ ਤੁਹਾਡੇ ਨਾਲ ਵੀ ਇਦਾਂ ਹੁੰਦਾ, ਤੁਹਾਡਾ ਚਿੱਤ ਵੀ ਨਹੀਂ ਕਰਦਾ ਪਾਠ ਕਰਨ ਨੂੰ, ਤਾਂ ਅੱਜ ਮੈਂ ਇੱਥੇ ਤੁਹਾਨੂੰ ਕੁਝ ਇਹੋ ਜਿਹੀਆਂ ਗੱਲਾਂ ਦੱਸੂੰਗਾ, ਇਹਨਾਂ ਦਾ ਪ੍ਰੈਕਟੀਕਲ ਜ਼ਰੂਰ ਕਰਕੇ ਦੇਖਿਓ, ਸ਼ਾਇਦ ਤੁਹਾਡੀ ਜ਼ਿੰਦਗੀ ਵਿੱਚ ਫਰਕ ਪੈ ਜਾਵੇ। ਤੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸਾਂਗਾ, ਕੀ ਪਤਾ ਉਹ ਤੁਹਾਡੇ ਦਿਲ ਨੂੰ ਲੱਗ ਜਾਣ ਤੇ ਤੁਹਾਡਾ ਚਿੱਤ ਪਾਠ ਕਰਨ ਨੂੰ ਲੱਗ ਜਾਵੇ। ਆਓ ਆਪਾਂ ਜਾਣਦੇ ਇਹਨਾਂ ਗੱਲਾਂ ਬਾਰੇ, ਸਮਝਦੇ ਹਾਂ। ਸਭ ਤੋਂ ਪਹਿਲਾਂ ਇਹ ਸਮਝਣਾ ਪਊਗਾ ਵੀ ਪਾਠ ਨਾ ਕਰਨ ਦਾ ਚਿੱਤ ਕਿਉਂ ਨਹੀਂ ਕਰਦਾ ਸਾਡਾ। ਜਦੋਂ ਤੁਸੀਂ ਇਹ ਗੱਲ ਨੂੰ ਸਮਝ ਲਿਆ, ਫਿਰ ਸਾਰੀ ਕਹਾਣੀ ਤੁਹਾਨੂੰ ਸਮਝ ਆ ਜਾਊਗੀ। ਇਹਦਾ ਜਿਹੜਾ ਇੱਕ ਵੱਡਾ ਕਾਰਨ ਆ ਉਹ ਮੈਂ ਤੁਹਾਨੂੰ ਦੱਸਦਾ, ਉਹ ਕੀ ਆ ਕਿ ਆਪਾਂ ਪ੍ਰੇਰਨਾ ਨਹੀਂ ਲੈਂਦੇ ਹੈਗੇ। ਹੁਣ ਤੁਸੀਂ ਕਹੋਗੇ ਪ੍ਰੇਰਨਾ ਦਾ ਕੀ ਮਤਲਬ ਆ ਤੇ ਇਹ ਕਿੱਥੋਂ ਲੈਣੀ ਆ? ਸੰਗਤ ਜੀ, ਪ੍ਰੇਰਨਾ ਦਾ ਮਤਲਬ ਹੁੰਦਾ ਕਿ ਆਪਣੇ ਅੰਦਰ ਉਤਸ਼ਾਹ ਨੂੰ ਪੈਦਾ ਕਰਨਾ, ਕਿ ਆਪਣੇ ਅੰਦਰ ਉਤਸ਼ਾਹ ਪੈਦਾ ਹੋਵੇ, ਆਪਾਂ ਬਾਣੀ ਨੂੰ ਪੜ੍ਹੀਏ, ਸੁਣੀਏ, ਇਸ ਤਰ੍ਹਾਂ ਵੀ ਸਾਡਾ ਦਿਲ ਲੱਗ ਜਾਵੇ, ਉਹਦੇ ਵਿੱਚ ਮਨ ਜੁੜ ਜਾਵੇ। ਮਨ ਸਾਡਾ ਤਾਂ ਹੀ ਗੁਰਬਾਣੀ ਨੂੰ ਪਿਆਰ ਕਰੂਗਾ ਜਿਹੜੀ ਚੀਜ਼ ਨਾਲ ਸਾਡਾ ਪਿਆਰ ਹੋਵੇ। ਉਦੋਂ ਆਪਾਂ ਜਦੋਂ ਕਰਦੇ ਹਾਂ ਫਿਰ ਆਪਾਂ ਨੂੰ ਸਮਾਂ ਨਹੀਂ ਪਤਾ ਲੱਗਦਾ। ਇੱਦਾਂ ਤੁਸੀਂ ਵੇਖਿਆ ਹੋਣਾ, ਜਦੋਂ ਆਪਾਂ ਰਿਸ਼ਤੇਦਾਰ ਮਿੱਤਰਾਂ ਵਿੱਚ ਬਹਿੰਦੇ ਹਾਂ, ਆਪਾਂ ਨੂੰ ਸਮੇਂ ਦਾ ਪਤਾ ਨਹੀਂ ਲੱਗਦਾ। ਜਿਨ੍ਹਾਂ ਨਾਲ ਆਪਣਾ ਪਿਆਰ ਹੋਵੇ ਉਹਨਾਂ ਨਾਲ ਜਦੋਂ ਬੈਠਦੇ ਹਾਂ ਸਮਾਂ ਗਵਾਚ ਜਾਂਦਾ, ਪਰ ਜਦੋਂ ਬਾਣੀ ਪੜ੍ਹਦੇ ਹਾਂ ਉਦੋਂ ਸਮਾਂ ਜਿਹੜਾ ਵਾ ਲੰਘਦਾ ਹੀ ਨਹੀਂ, ਜਾਂ ਸਾਨੂੰ ਬੜਾ ਔਖਾ ਲੱਗਦਾ, ਉਬਾਸੀਆਂ ਆਉਂਦੀਆਂ, ਜਾਂ ਸਾਡਾ ਚਿੱਤ ਹੀ ਨਹੀਂ ਕਰਦਾ ਕਿ ਆਪਾਂ ਬਾਣੀ ਪੜ੍ਹੀਏ। ਇੱਥੇ ਇਹੀ ਗੱਲ ਆ ਵੀ ਸਾਨੂੰ ਬਾਣੀ ਨਾਲ ਪਿਆਰ ਕਰਨ ਲਈ ਕੀ ਕਰਨਾ ਪਊਗਾ। ਸਾਨੂੰ ਆਪਣੇ ਗੁਰੂਆਂ ਦਾ, ਸ਼ਹੀਦਾਂ ਦਾ, ਸਿੰਘਾਂ ਦਾ, ਗੁਰਸਿੱਖਾਂ ਦਾ ਇਤਿਹਾਸ ਪੜ੍ਹਨਾ ਪਊਗਾ। ਤੇ ਜਦੋਂ ਤੁਸੀਂ ਗੁਰੂ ਸਾਹਿਬ ਜੀ ਦਾ ਇਤਿਹਾਸ ਪੜ੍ਹੋਗੇ ਤੁਹਾਨੂੰ ਪਤਾ ਲੱਗੇਗਾ ਗੁਰੂ ਜੀ ਨੇ ਸਰਸਾ ਨਦੀ ਦੇ ਕੰਢੇ ਤੇ ਕਿੰਨਾ ਤੁਰਕ ਚੜ੍ਹਿਆ ਆਉਂਦਾ ਸੀ, ਕਿੱਡੀ ਵੱਡੀ ਦੁਸ਼ਮਣ ਦੀ ਫੌਜ ਸੀਗੀ, ਤੇ ਮਹਾਰਾਜ ਨੇ ਉਦੋਂ ਵੀ ਆਸਾ ਦੀ ਵਾਰ ਦਾ ਪਾਠ ਪੜ੍ਹਨ ਲਈ, ਕੀਰਤਨ ਕਰਨ ਲਈ ਸੰਗਤਾਂ ਨੂੰ ਕਿਹਾ ਸੀਗਾ। ਫਿਰ ਤੁਸੀਂ ਮਾਛੀਵਾੜੇ ਦਾ ਇਤਿਹਾਸ ਪੜ੍ਹੋ, ਉੱਥੇ ਮਹਾਰਾਜ ਜੰਗਲਾਂ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੇ। ਉਹਨਾਂ ਨੇ ਕਿਹਾ ਯਾਰੜੇ ਦਾ ਸਾਨੂੰ ਸੱਥਰ ਚੰਗਾ। ਤਾਂ ਇਹ ਚੀਜ਼ਾਂ ਜਦੋਂ ਅਸੀਂ ਪੜ੍ਹਾਂਗੇ, ਸੁਣਾਂਗੇ ਵਾਰ-ਵਾਰ, ਸਾਡੇ ਅੰਦਰ ਘਰ ਕਰਨਗੀਆਂ, ਫਿਰ ਸਾਡਾ ਦਿਲ ਕਰੂਗਾ ਅਸੀਂ ਵੀ ਰੱਬ ਦਾ ਸ਼ੁਕਰਾਨਾ ਕਰੀਏ। ਸੁਣ ਸੁਣ ਕੇ ਤੁਹਾਡੇ ਅੰਦਰ ਵੀ ਚਾਅ ਪੈਦਾ ਹੋਵੇਗਾ। ਇਸ ਕਰਕੇ ਸਾਨੂੰ ਪ੍ਰੇਰਨਾ ਜਿਹੜੀ ਆ ਗੁਰੂ ਦੀ katha, ਗੁਰੂ ਦੇ ਇਤਿਹਾਸ, ਗੁਰਸਿੱਖਾਂ ਦੇ ਜੀਵਨ ਵਿੱਚੋਂ ਹੀ ਮਿਲਣੀ ਆ। ਇਹ ਤਾਂ ਇਸ ਤਰ੍ਹਾਂ ਵਾ ਕਿ ਪਹਿਲਾਂ ਜਿਵੇਂ ਕਿ ਖੇਤ ਵਿੱਚ ਫਸਲ ਬੀਜਣ ਤੋਂ ਪਹਿਲਾਂ ਖੇਤ ਨੂੰ ਕਿਸਾਨ ਤਿਆਰ ਕਰਦੇ ਆ, ਇਵੇਂ katha ਕੀਰਤਨ ਸੁਣ ਕੇ ਤੁਸੀਂ ਆਪਣੇ ਮਨ ਨੂੰ ਤਿਆਰ ਕਰਨਾ, ਫਿਰ ਨਾਮ ਜਪਣਾ ਵਾ, ਪਾਠ ਕਰਨਾ ਵਾ।
ਆਓ ਹੁਣ ਅੱਗੇ ਦੂਜੀ ਗੱਲ ਸਮਝੀਏ। ਦੂਜੀ ਗੱਲ ਜਿਹੜੀ ਆ ਉਹ ਇਹ ਆ ਕਿ ਕਈ ਵਾਰੀ ਆਪਾਂ ਨੂੰ ਇੰਜ ਲੱਗਦਾ ਰਹਿੰਦਾ ਵੀ ਪਾਠ ਕਰਕੇ ਕੀ ਹੋ ਜੂ, ਮੈਨੂੰ ਤਾਂ ਹੋਰ ਬਥੇਰੇ ਘਰ ਵਿੱਚ ਕੰਮ ਆ, ਇੰਨੀ ਦੇਰ ਵਿੱਚ ਮੈਂ ਉਹ ਕੰਮ ਕਰ ਲੈਂਦਾ ਵਾਂ। ਉਂਝ ਭਾਵੇਂ ਅਸੀਂ ਗੱਪਾਂ ਮਾਰਦੇ ਰਹੀਏ ਤੇ ਉਂਝ ਭਾਵੇਂ ਅਸੀਂ ਗਾਣੇ ਵੀ ਸੁਣਦੇ ਰਹੀਏ, ਪਰ ਜਦੋਂ ਪਾਠ ਕਰਨਾ ਹੁੰਦਾ ਵਾ ਉਦੋਂ ਮਨ ਤਿਆਰ ਨਹੀਂ ਹੁੰਦਾ ਸਾਡਾ। ਕੋਈ ਬੁਰਾ ਕੰਮ ਕਰਨਾ ਹੋਵੇ ਮਨ ਭੱਜ ਕੇ ਕਰ ਦਿੰਦਾ, ਕੋਈ ਚੰਗਾ ਕੰਮ ਕਰਨਾ ਹੋਵੇ ਫਿਰ ਉਹਨੂੰ ਨੀਂਦ ਆਉਂਦੀ ਆ, ਆਲਸ ਆ ਜਾਂਦੀ ਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਪਰ ਸੰਗਤ ਜੀ ਚੇਤੇ ਰੱਖਣਾ, ਆਹ ਸਰੀਰ ਵੀ ਇੱਕ ਧਰਤੀ ਆ। ਜੇ ਤੁਸੀਂ ਇਹਦੇ ਵਿੱਚ ਕੁਝ ਚੰਗਾ ਬੀਜੋਗੇ ਤੇ ਉਹਦੇ ਵਿੱਚੋਂ ਤੁਹਾਨੂੰ ਚੰਗਾ ਹੀ ਮਿਲੇਗਾ। ਇਹ ਗੱਲ ਮੇਰੀ ਚੇਤੇ ਰੱਖਣਾ। ਕੰਨਾਂ ਰਾਹੀਂ ਜਿਹੜੀ ਚੀਜ਼, ਜੀਭ ਰਾਹੀਂ ਜਿਹੜੀ ਚੀਜ਼, ਅੱਖਾਂ ਰਾਹੀਂ ਜਿਹੜੀ ਚੀਜ਼ ਦੇਖੋਗੇ, ਸੁਣੋਗੇ, ਬੋਲੋਗੇ, ਉਹ ਤੁਹਾਡਾ ਮਨ ਬਣ ਜਾਵੇਗੀ। ਕੁਝ ਚੀਜ਼ਾਂ ਐਵੇਂ ਹੁੰਦੀਆਂ ਜਿਹੜੀਆਂ ਪਹਿਲਾਂ ਪਹਿਲਾਂ ਸਾਨੂੰ ਚੰਗੀਆਂ ਲੱਗਦੀਆਂ, ਪਰ ਉਹਦੇ ਜਿਹੜੇ ਨਤੀਜੇ ਹੁੰਦੇ ਆ ਉਹ ਬੜੇ ਮਾੜੇ ਹੁੰਦੇ ਆ। ਜਿਵੇਂ ਕਿ ਗਲਤ ਸਮੇਂ 'ਤੇ ਕੀਤੀ ਹੋਈ ਐਸ਼ ਬੰਦੇ ਨੂੰ ਸਾਰੀ ਜ਼ਿੰਦਗੀ ਲਈ ਨੰਗ ਬਣਾ ਦਿੰਦੀ ਆ। ਇਵੇਂ ਗਲਤ ਸਮੇਂ 'ਤੇ ਕੀਤੇ ਹੋਏ ਫੈਸਲੇ, ਗਲਤ ਸਮੇਂ 'ਤੇ ਹੀ ਆਪਾਂ ਜੋ ਵੀ ਆਪਾਂ ਕਰਦੇ ਹਾਂ, ਜਿਹੋ ਜਿਹਾ ਆਪਾਂ ਕਰਮ ਕਰਦੇ ਹਾਂ, ਗਾਣੇ ਸੁਣਦੇ ਹਾਂ, ਹੋਰ ਚੀਜ਼ਾਂ ਕਰਦੇ ਹਾਂ, ਉਦੋਂ ਫਿਰ ਕੀ ਹੁੰਦਾ ਵਾ, ਪਹਿਲਾਂ ਪਹਿਲਾਂ ਸਾਨੂੰ ਬਹੁਤ ਵਧੀਆ ਲੱਗਦਾ, ਫਿਰ ਜਦੋਂ ਦਰਗਾਹ ਦੇ ਵਿੱਚ ਜਾ ਕੇ ਲੇਖਾ ਦੇਣਾ ਪੈਂਦਾ ਉਦੋਂ ਫਿਰ ਭੁਗਤਣਾ ਪੈਂਦਾ ਸਭ ਕੁਝ, ਫਿਰ ਬੜਾ ਮਾੜਾ ਲੱਗਦਾ। ਇਸ ਕਰਕੇ ਨਾ ਭਾਵੇਂ ਕਿ ਨਾਮ ਜਪਣਾ ਔਖਾ ਕੰਮ ਆ, ਔਖਾ ਕੰਮ ਕਰਨਾ ਚਾਹੀਦਾ, ਸੌਖੇ ਤਾਂ ਸਾਰੇ ਹੀ ਕਰ ਲੈਂਦੇ ਆ। ਤਾਂ ਥੋੜ੍ਹਾ ਜਿਹਾ ਮਨ ਨੂੰ ਸਮਝਾਉਣ ਦਾ ਯਤਨ ਕਰੀਏ। ਇਹ ਕਹੀਏ ਮਨ ਨੂੰ ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ, ਰੱਬ ਨੂੰ ਲੇਖਾ ਦੇਣਾ ਵਾ, ਮਨਾ ਐ ਮੇਰੀ ਜਿੰਦੇ ਪਾਠ ਕਰਿਆ ਕਰ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਤਾਂ ਇਹਦਾ ਸਵਾਸਾਂ ਦਾ ਕੋਈ ਭਰੋਸਾ ਨਹੀਂ, ਇਸ ਕਰਕੇ ਨਾ ਥੋੜ੍ਹਾ ਜਿਹਾ ਮਨ ਨੂੰ ਪ੍ਰੇਰਨਾ ਦੇ ਕੇ ਇੱਧਰ ਜੋੜਨ ਦਾ ਯਤਨ ਕਰੀਏ। ਅੱਗੇ ਹੁਣ ਤੀਜੀ ਗੱਲ, ਜਿਹੜਾ ਸਾਡਾ ਪਾਠ ਕਰਨ ਦਾ ਚਿੱਤ ਨਹੀਂ ਕਰਦਾ ਉਹਦਾ ਵੱਡਾ ਕਾਰਨ ਇਹ ਆ, ਆਪਣੇ ਅੰਦਰ ਗੁਰੂ ਪ੍ਰਤੀ ਪ੍ਰੇਮ ਨਹੀਂ ਹੈਗਾ। ਹੁਣ ਤੁਸੀਂ ਕਹੋਗੇ ਕਿ ਤੁਹਾਨੂੰ ਕਿਵੇਂ ਪਤਾ ਵੀ ਸਾਡੇ ਅੰਦਰ ਪ੍ਰੇਮ ਹੈਗਾ ਜਾਂ ਨਹੀਂ ਹੈਗਾ? ਸੰਗਤ ਜੀ ਦੇਖੋ, ਜੇ ਪ੍ਰੇਮ ਹੋਵੇ ਸਾਡੇ ਅੰਦਰ, ਅਸੀਂ ਕਦੇ ਵੀ ਗੁਰੂ ਦੇ ਬਚਨਾਂ ਨੂੰ ਮਨਾ ਨਾ ਕਰੀਏ। ਅਸੀਂ ਆਪਣੇ ਮਿੱਤਰਾਂ ਨੂੰ, ਪੁੱਤਰਾਂ ਨੂੰ ਪਿਆਰ ਕਰਦੇ ਹਾਂ, ਆਪਣੇ ਪਰਿਵਾਰ ਦੇ ਜੀਆਂ ਨੂੰ ਪਿਆਰ ਕਰਦੇ ਹਾਂ, ਉਹਨਾਂ ਦੀ ਗੱਲ ਝੱਟ ਮੰਨ ਲੈਂਦੇ ਹਾਂ। ਮਿੱਤਰ ਦੇ ਕਹਿਣ 'ਤੇ ਕਈ ਵਾਰ ਅਸੀਂ ਸ਼ਰਾਬ ਵੀ ਪੀ ਲੈਂਦੇ ਹਾਂ, ਸਭ ਕੁਝ ਕਰੀ ਜਾਂਦੇ ਹਾਂ, ਜੋ ਸਾਨੂੰ ਕਹੀ ਜਾਂਦੇ ਉਵੇਂ ਹੀ ਕਰੀ ਜਾਂਦੇ ਹਾਂ। ਪਰ ਗੁਰੂ ਸਾਨੂੰ ਕਹਿ ਰਿਹਾ ਅਸੀਂ ਮੰਨਦੇ ਨਹੀਂ। ਇੱਥੋਂ ਸਾਨੂੰ ਪਤਾ ਲੱਗਦਾ ਵੀ ਸਾਡਾ ਗੁਰੂ ਨਾਲ ਕਿੰਨਾ ਕੁ ਪਿਆਰ ਆ, ਨਹੀਂ ਹੈਗਾ ਹਜੇ।
ਗੁਰੂ ਜੀ ਨੇ ਸਾਨੂੰ ਬਚਨ ਬਖਸ਼ੇ ਆ, ਉਹਦੇ ਵਿੱਚੋਂ ਆ ਅੰਮ੍ਰਿਤ ਛਕਣਾ ਇੱਕ ਬਚਨ। ਕਿੰਨਿਆਂ ਨੇ ਮੰਨਿਆ ਇਹ? ਬਹੁਤ ਘੱਟ ਜਾਣਿਆਂ ਨੇ ਮੰਨਿਆ, ਨਹੀਂ ਮੰਨਿਆ। ਗੁਰੂ ਨੇ ਹੀ ਕਿਹਾ ਕਿ ਬਾਣੀ ਪੜ੍ਹਨੀ ਚਾਹੀਦੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੀ ਨਹੀਂ ਅਸੀਂ। ਸਿੱਧਾ ਜਿਹਾ ਮਤਲਬ ਆ ਵੀ ਅਸੀਂ ਗੁਰੂ ਦੀ ਗੱਲ ਸੁਣੀ ਹੀ ਨਹੀਂ। ਜੇ ਸੁਣੀ ਹੁੰਦੀ ਤੇ ਮੰਨਦੇ ਜ਼ਰੂਰ। ਇਸ ਕਰਕੇ ਅਸੀਂ ਗੁਰੂ ਦੀ ਸੁਣਦੇ ਹੀ ਨਹੀਂ। ਮੰਨਾਂਗੇ ਤਾਂ ਬਾਅਦ ਵਿੱਚ, ਜੇ ਸੁਣਾਂਗੇ ਧਿਆਨ ਦੇ ਨਾਲ। ਅਸੀਂ ਤਾਂ ਆਪਣੀਆਂ ਚਿੰਤਾਵਾਂ ਨੂੰ, ਆਪਣੇ ਸੋਗਾਂ ਨੂੰ, ਆਪਣੇ ਰੋਗਾਂ ਨੂੰ ਸਭ ਤੋਂ ਵੱਡਾ ਕਹਿੰਦੇ ਹਾਂ। ਕਦੇ ਅਸੀਂ ਨਹੀਂ ਕਿਹਾ ਕਿ ਸਾਡਾ ਰੱਬ ਵੱਡਾ। ਹਮੇਸ਼ਾ ਅਸੀਂ ਆਹ ਕਿਹਾ ਵੀ ਸਾਡਾ ਆਹ ਕੰਮ ਕਰਨ ਵਾਲਾ ਪਿਆ, ਉਹ ਕੰਮ ਕਰਨ ਵਾਲਾ ਪਿਆ, ਆਹ ਮੁਸੀਬਤ ਬੜੀ ਵੱਡੀ ਆ ਗਈ ਆ। ਕਦੇ ਨਹੀਂ ਕਿਹਾ ਕਿ ਰੱਬ ਵੱਡਾ, ਉਹ ਉੱਚਾ ਵਾ। ਕਦੇ ਨਹੀਂ ਕਿਹਾ ਕਿ ਵੱਡਾ ਸਾਹਿਬ ਆ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਕਦੇ ਨਹੀਂ ਆਖਿਆ ਅਸੀਂ ਇਹ ਗੱਲ। ਜੇ ਕਹੀ ਵੀ ਹੋਊਗੀ, ਉੱਪਰੋਂ ਉੱਪਰੋਂ ਕਹੀ ਹੋਊਗੀ, ਦਿਲ ਤੋਂ ਨਹੀਂ ਕਹੀ ਹੋਣੀ। ਜਿਵੇਂ ਕਿ ਇੱਕ ਸੂਫੀ ਫਕੀਰ ਨੇ ਸਾਡੇ ਵਰਗੇ ਬੰਦਿਆਂ ਲਈ ਇੱਕ ਗੱਲ ਕਹੀ ਸੀ ਵੀ ਜੇ ਤੁਹਾਨੂੰ ਪੁੱਛਿਆ ਜਾਵੇ ਕਿ ਤੁਸੀਂ ਰੱਬ ਨੂੰ ਪਿਆਰ ਕਰਦੇ ਹੋ, ਉਹ ਕਹਿੰਦਾ ਤੁਸੀਂ ਚੁੱਪ ਹੀ ਰਹੋ। ਕਿਸੇ ਨੇ ਪੁੱਛਿਆ ਕਿਉਂ ਚੁੱਪ ਰਹੀਏ? ਕਹਿੰਦਾ ਇਸ ਕਰਕੇ ਚੁੱਪ ਰਹਿਣਾ ਕਿ ਜੇ ਤੁਸੀਂ ਕਹੋਗੇ ਹਾਂ ਕਰਦੇ ਹਾਂ, ਫਿਰ ਤਾਂ ਤੁਹਾਡੇ ਕਰਮ ਦੱਸ ਦੇਣਗੇ ਵੀ ਤੁਸੀਂ ਕਰਦੇ ਹੀ ਨਹੀਂ ਹੈਗੇ ਉਹਨੂੰ ਪਿਆਰ। ਜੇ ਤੁਸੀਂ ਕਹੋਗੇ ਨਹੀਂ ਅਸੀਂ ਨਹੀਂ ਕਰਦੇ, ਫਿਰ ਤੁਸੀਂ ਕਾਫਰ ਬਣ ਜਾਓਗੇ। ਭਾਵ ਕਿ ਅਸੀਂ ਤਾਂ ਦੋਨਾਂ ਪਾਸੇ ਹੀ, ਕਿਸੇ ਪਾਸੇ ਵੀ ਨਹੀਂ ਆਉਂਦੇ। ਅਸੀਂ ਤਾਂ ਨਾ ਕਰਨ 'ਚ ਇਹ ਕਹਿ ਸਕਦੇ ਹਾਂ ਕਰਦੇ ਹਾਂ। ਜੇ ਗੁਰੂ ਨੂੰ ਪਿਆਰ ਕਰਦੇ ਹਾਂ ਫਿਰ ਕਹਿਣਾ ਕਿਉਂ ਨਹੀਂ ਮੰਨਦੇ? ਗੱਲ ਤਾਂ ਇੱਥੇ ਹੀ ਆ ਨਾ। ਅੱਗੇ ਹੁਣ ਚੌਥੀ ਗੱਲ, ਜਿਹੜੀ ਸਭ ਤੋਂ ਜ਼ਰੂਰੀ ਗੱਲ ਆ, ਉਹ ਆ ਭਰੋਸਾ। ਜੇ ਸਾਡਾ ਗੁਰਬਾਣੀ ਤੇ ਯਕੀਨ ਹੀ ਨਹੀਂ, ਭਰੋਸਾ ਹੀ ਨਹੀਂ, ਤਾਂ ਫਿਰ ਅਸੀਂ ਕਿਵੇਂ ਪਾਰ ਕਰ ਸਕਦੇ ਹਾਂ ਆਪਣੇ ਆਪ ਨੂੰ ਇਹ ਭਵ ਸਾਗਰ ਤੋਂ? ਜੇ ਗੁਰੂ ਤੇ ਭਰੋਸਾ ਨਾ ਹੋਵੇ ਫਿਰ ਜਿੰਨਾ ਕੁਝ ਮਰਜ਼ੀ ਕਰੀ ਚੱਲੀਏ, ਪਾਠ ਵੀ ਕੀਤਾ ਹੋਇਆ ਕਰਮ ਕਾਂਡ ਹੀ ਬਣ ਜਾਏਗਾ, ਸੇਵਾ ਕੀਤੀ ਕਰਮ ਕਾਂਡ ਬਣ ਜਾਏਗੀ, ਕੁਝ ਨਹੀਂ ਮਿਲੇਗਾ। ਨਾ ਇੱਥੇ ਸੁੱਖ, ਨਾ ਪਰਲੋਕ ਵਿੱਚ ਮਰਨ ਤੋਂ ਬਾਅਦ ਸੁੱਖ ਮਿਲੇਗਾ। ਜੂਨਾਂ ਵਿੱਚ ਭਟਕਦੇ ਫਿਰਾਂਗੇ, ਕਈ ਜਨਮ ਭਏ ਕੀਟ ਪਤੰਗਾ, ਕੀਟ ਪਤੰਗੇ ਬਣ ਕੇ ਘੁੰਮਦੇ ਫਿਰਾਂਗੇ। ਇਸ ਕਰਕੇ ਨਾ ਭਰੋਸਾ ਜਿਹੜਾ ਵਾ ਸਾਡਾ ਗੁਰੂ ਤੇ ਬਹੁਤ ਪ੍ਰਬਲ ਹੋਣਾ ਚਾਹੀਦਾ। ਪੁਰਾਤਨ ਗੁਰਸਿੱਖਾਂ ਵਿੱਚ ਦੇਖੋ, ਸਿੰਘਾਂ ਵਿੱਚ ਕਿੰਨਾ ਭਰੋਸਾ ਸੀਗਾ। ਭਾਈ ਬਚਿੱਤਰ ਸਿੰਘ ਜੀ ਦੀ ਗੱਲ ਕਰੀਏ, ਸਾਹਮਣੇ ਮਸਤ ਹਾਥੀ ਆ, ਉਹਨਾਂ ਨੂੰ ਭਰੋਸਾ ਸੀ ਗੁਰੂ ਸਾਹਿਬ ਜੀ ਨੇ ਨਾਗਣੀ ਬਖਸ਼ੀ ਤੇ ਹਾਥੀ ਦਾ ਮੱਥਾ ਪਾੜ ਦਿੱਤਾ, ਤਵੀਆਂ ਚੀਰ ਕੇ ਨਾਗਣੀ ਲੰਘ ਗਈ। ਭਰੋਸਾ ਸੀਗਾ ਤੇ ਤਾਂ ਹੀ ਸਭ ਕੁਝ ਹੋ ਗਿਆ ਨਾ। ਗੁਰੂ ਤੇ ਭਰੋਸਾ ਹੋਵੇ ਬੰਦੇ ਨੂੰ ਸੱਚਖੰਡ ਦੇ ਵਿੱਚ ਜਗ੍ਹਾ ਮਿਲ ਜਾਂਦੀ ਆ। ਪਰ ਸਾਡਾ ਭਰੋਸਾ ਹੀ ਨਹੀਂ ਗੁਰੂ ਤੇ। ਗੱਲ ਗੱਲ ਤੇ ਅਸੀਂ ਪਾਰੇ ਵਾਂਗ ਸਾਡਾ ਮਨ ਡੋਲਦਾ, ਪਿੱਪਲ ਦੇ ਪੱਤਿਆਂ ਵਾਂਗ ਅਸੀਂ ਡੋਲੀ ਜਾਂਦੇ ਹਾਂ, ਉਵੇਂ ਹੀ ਸਾਡਾ ਮਨ ਹਿੱਲੀ ਜਾਂਦਾ, ਕਦੇ ਕਿੱਧਰ ਕਦੇ ਕਿੱਧਰ, ਕਦੇ ਕਿਹਨੂੰ ਮੰਨਣ ਲੱਗ ਜਾਂਦੇ, ਕਦੇ ਕਿਹਨੂੰ। ਭਰੋਸਾ ਸਾਡਾ ਹੈ ਹੀ ਨਹੀਂ।
ਗੁਰੂ ਸਾਹਿਬ ਤੋਂ ਕੁਝ ਮੰਗਿਆ ਸੀ, ਨਹੀਂ ਮਿਲਿਆ। ਲੋਕ ਜਿਹੜੇ ਆਪਦਾ ਦਰ ਬਦਲ ਲੈਂਦੇ ਆ, ਘਰ ਬਦਲ ਲੈਂਦੇ ਆ, ਇੱਥੋਂ ਹੀ ਸਾਡੇ ਭਰੋਸੇ ਦਾ, ਯਕੀਨ ਦਾ ਸਾਨੂੰ ਪਤਾ ਲੱਗਦਾ ਵੀ ਕਿੱਡਾ ਕੁ ਸਾਡਾ ਸਾਡਾ ਗੁਰੂ ਤੇ ਯਕੀਨ ਆ, ਨਹੀਂ ਹੈਗਾ। ਇੱਕੋ ਦਾਤਾ ਸੇਵੀਏ ਹਰ ਇੱਕ ਧਿਆਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਦੋਂ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਹੋਰਾਂ ਦੇ ਦਰ ਤੇ ਜਾ ਕੇ ਮੰਗਦੇ ਹਾਂ। ਜੇ ਮਨ ਵਿੱਚ ਭਰੋਸਾ ਹੀ ਨਹੀਂ, ਪਾਠ ਕਰ ਰਹੇ ਹੋ, ਜਿੰਨੀ ਵਾਰੀ ਮਰਜ਼ੀ ਕਰੀ ਚੱਲੋ, ਜਿੰਨੇ ਪਾਠ ਮਰਜ਼ੀ ਕਰ ਦਿਓ, ਫਿਰ ਪੜ੍ਹਿਆ ਹੋਇਆ ਪਾਠ ਹਵਾ ਵਿੱਚ ਉੱਡ ਜਾਵੇਗਾ, ਮਾਫ ਕਰਨਾ, ਸਫਲ ਨਹੀਂ ਹੋ ਪਾਵੇਗਾ। ਇਹ ਗੱਲ ਮੈਂ ਇੱਥੇ ਕਹਿਣੀ ਜ਼ਰੂਰੀ ਸਮਝਦਾ। ਕੁਝ ਲੋਕ ਜਿਹੜੇ ਆ ਗੁਰਦੁਆਰਾ ਸਾਹਿਬ ਜਾਂਦੇ ਆ, ਕੁਝ ਲੋਕ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਦੋਨਾਂ ਦਾ ਜੀਵਨ ਇੱਕੋ ਜਿਹਾ ਹੁੰਦਾ। ਤੁਸੀਂ ਜੇ ਗੁਰਦੁਆਰਾ ਸਾਹਿਬ ਜਾਓ ਤੇ ਤੁਹਾਡੇ ਜੀਵਨ ਵਿੱਚ ਫਰਕ ਪੈਣਾ ਬੜਾ ਜ਼ਰੂਰੀ ਆ ਤੁਹਾਡੇ ਸੁਭਾਅ ਵਿੱਚ। ਫਿਰ ਤਾਂ ਉਹ ਗੱਲ ਹੋ ਗਈ, ਗਿਆ ਨਾ ਗਿਆ ਇੱਕ ਬਰਾਬਰ ਹੀ ਆ। ਇੱਦਾਂ ਦਾ ਜੀਵਨ ਨਹੀਂ ਆਪਣਾ ਹੋਣਾ ਚਾਹੀਦਾ। ਤਾਂ ਜਦੋਂ ਵੀ ਤੁਸੀਂ ਪਾਠ ਕਰਨਾ ਵਾ, ਉਹਦੇ ਲਈ ਤੁਹਾਨੂੰ ਥੋੜ੍ਹਾ ਥੋੜ੍ਹਾ ਮਨ ਜਿਹੜਾ ਵਾ, ਸੁਰਤ ਜਿਹੜੀ ਆ, ਚਿੱਤ ਜਿਹੜਾ ਉਹਦੇ ਵਿੱਚ ਜੋੜ ਕੇ ਕਰਨਾ ਚਾਹੀਦਾ। ਇਹ ਚੀਜ਼ ਤਾਂ ਹੀ ਹੋਊਗੀ ਜੇ ਭਰੋਸਾ ਹੋਊਗਾ। ਇਸ ਕਰਕੇ ਨਾ ਗੁਰੂ ਤੋਂ ਆਪਾਂ ਬਹੁਤ ਕੁਝ ਮੰਗਦੇ ਹਾਂ, ਭਰੋਸਾ ਵੀ ਮੰਗ ਲਿਆ ਕਰੋ ਵੀ ਐ ਗੁਰੂ ਮੇਰਾ ਤੇਰੇ ਤੇ ਭਰੋਸਾ ਬਣੇ, ਯਕੀਨ ਬਣੇ, ਵਿਸ਼ਵਾਸ ਬਣੇ, ਐਸੀ ਮੇਰੇ ਤੇ ਕਿਰਪਾ ਕਰ। ਚੀਜ਼ਾਂ ਹੀ ਨਾ ਮੰਗੀ ਜਾਇਆ ਕਰੋ ਗੁਰੂ ਤੋਂ, ਦਾਤਾਂ ਹੀ ਨਾ ਮੰਗੀ ਜਾਇਆ ਕਰੋ, ਭਰੋਸਾ ਵੀ ਮੰਗ ਲਿਆ ਕਰੋ। ਦਾਨਾ ਸਿਰ ਦਾਨ, ਜਿਵੇਂ ਆਪਾਂ ਨਾਮ ਦਾਨ ਆ, ਸਿਦਕ ਦਾਨ ਆ, ਇਸ ਤਰ੍ਹਾਂ ਭਰੋਸਾ ਦਾਨ ਵੀ ਗੁਰੂ ਤੋਂ ਮੰਗੋ ਜੀ। ਅੱਗੇ ਹੁਣ ਪੰਜਵੀਂ ਗੱਲ, ਇਹ ਵੀ ਤੁਸੀਂ ਚੇਤੇ ਰੱਖਿਓ, ਸਭ ਤੋਂ ਵੱਡਾ ਕਾਰਨ ਕੀ ਆ ਪਾਠ ਦੇ ਵਿੱਚ ਜਿਹੜਾ ਸਾਡਾ ਮਨ ਨਹੀਂ ਲੱਗਦਾ ਜਾਂ ਚਿੱਤ ਨਹੀਂ ਕਰਦਾ ਪਾਠ ਕਰਨ ਨੂੰ, ਆਪਣੇ ਅੰਦਰ ਸਬਰ ਨਹੀਂ ਹੈਗਾ। ਬਸ ਉਹੀ ਗੱਲਾਂ, ਉਹਨਾਂ ਚੱਕਰਾਂ ਵਿੱਚ ਹੀ ਅਸੀਂ ਫਸੇ ਹੋਏ ਹਾਂ। ਜਿਹੜੀ ਚੀਜ਼ ਨੂੰ ਪਿਆਰ ਕਰਦੇ ਹਾਂ ਉਹੋ ਜਿਹਾ ਮਨ ਬਣਿਆ ਪਿਆ, ਉਹੋ ਜਿਹਾ ਸੁਭਾਅ ਹੋਇਆ ਪਿਆ। ਸੰਗਤ ਜੀ, ਇਹ ਗੱਲ ਚੇਤੇ ਰੱਖਿਓ, ਰੱਜਣ ਲਈ ਸਾਨੂੰ ਪੈਸਿਆਂ ਦੀ ਨਹੀਂ, ਸੰਤੋਖ ਦੀ ਲੋੜ ਹੁੰਦੀ ਆ। ਬਿਨਾਂ ਸੰਤੋਖ ਨਹੀਂ ਕੋਈ ਰੱਜ। ਸਾਡੇ ਅੰਦਰ ਸਬਰ ਨਹੀਂ ਹੈਗਾ। ਆਪਾਂ ਵੇਖਦੇ ਹਾਂ, ਸਾਨੂੰ ਸਾਡੇ ਏਡੇ ਏਡੇ ਮਕਾਨ ਆ, ਇੰਨੇ ਸੋਹਣੇ ਬੈੱਡਾਂ 'ਤੇ ਅਸੀਂ ਸੌਂਦੇ ਹਾਂ, ਬਦਲ ਬਦਲ ਅਸੀਂ ਭੋਜਨ ਛਕਦੇ ਹਾਂ, ਪਰ ਫਿਰ ਵੀ ਅਸੀਂ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਦੇਖੋ ਉਹਨਾਂ ਲੋਕਾਂ ਦਾ ਜੀਵਨ ਜਿਹੜੇ ਕੁੱਲੀਆਂ ਵਿੱਚ ਰਹਿੰਦੇ ਆ, ਝੁੱਗੀਆਂ ਵਿੱਚ ਰਹਿੰਦੇ ਆ, ਫਿਰ ਵੀ ਰੱਬ ਦਾ ਸ਼ੁਕਰ ਮਨਾਉਂਦੇ ਆ। ਅਸੀਂ ਇੰਨੀ ਕਾਹਲੀ ਕਰਦੇ ਹਾਂ, ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ। ਆਪਾਂ ਤਾਂ ਇਉਂ ਕਰਦੇ ਹਾਂ ਵੀ ਛੇਤੀ ਛੇਤੀ ਸਾਡੇ ਕੰਮ ਹੋ ਜਾਣ, ਛੇਤੀ ਛੇਤੀ ਸਭ ਕੁਝ ਹੋ ਜਾਵੇ, ਹੁਣੇ ਹੀ ਬੀਜ ਬੀਜੀਏ, ਹੁਣੇ ਹੀ ਉਹਨੂੰ ਫਲ ਲੱਗ ਜਾਵੇ। ਇਸ ਤਰ੍ਹਾਂ ਨਹੀਂ ਹੁੰਦਾ।
ਧਰਤੀ ਵਿੱਚ ਬੀਜ ਬੀਜਦੇ ਹਾਂ, ਸਮਾਂ ਤਾਂ ਲੱਗਦਾ ਹੀ ਨਾ। ਇਸ ਤਰ੍ਹਾਂ ਸਾਨੂੰ ਪਾਠ ਕਰਦੇ ਸਮੇਂ ਇਹ ਮਨ ਦੇ ਵਿੱਚ ਸਬਰ ਹੋਣਾ ਬੜਾ ਜ਼ਰੂਰੀ ਆ ਵੀ ਪਾਠ ਕੀਤਾ ਕੋਈ ਗੱਲ ਨਹੀਂ, ਉਹਦਾ ਫਲ ਜ਼ਰੂਰ ਮਿਲੇਗਾ, ਕਾਹਲੀ ਨਹੀਂ ਕਰਨੀ ਚਾਹੀਦੀ। ਤੁਸੀਂ ਭਾਈ ਆਪਣੀ ਸੇਵਾ, ਆਪਣਾ naam simran ਕਰਨਾ ਜਾਰੀ ਰੱਖੋ, ਫਲ ਦੀ ਇੱਛਾ ਹੀ ਨਾ ਰੱਖੋ, ਉਹ ਆਪੇ ਹੀ ਦੇਵੇਗਾ। ਰੱਬ ਤੋਂ ਸਿਆਣੇ ਅਸੀਂ ਹੋ ਨਹੀਂ ਸਕਦੇ। ਇੱਕ ਸਿਆਣੀ ਮਾਂ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ ਕਿ ਆਹ ਦੇ ਉਹ ਦੇ, ਮਾਂ ਨੂੰ ਪਤਾ ਹੀ ਹੁੰਦਾ ਕਿ ਬੱਚੇ ਨੂੰ ਕੀ ਦੇਣਾ ਵਾ। ਬਾਕੀ ਗੁਰੂ ਤੇ ਭਾਵਨਾ ਵੀ ਬਣਾਈਏ, ਗੁਰੂ ਤੇ ਭਾਵਨਾ ਬਣਾਉਣ ਦੀ ਲੋੜ ਆ। ਜਿੰਨੀ ਭਾਵਨਾ ਬਣੇਗੀ, ਭਰੋਸਾ ਬਣੇਗਾ, ਉਨਾ ਹੀ ਸਾਨੂੰ ਫਲ ਵੀ ਵੱਧ ਮਿਲੇਗਾ ਪੜ੍ਹੀ ਹੋਈ ਬਾਣੀ ਦਾ। ਭਾਵਨਾ ਬਣਾ ਕੇ ਪੜ੍ਹਨੀ ਆ ਬਾਣੀ। ਭਾਵਨਾ ਤੋਂ ਬਿਨਾਂ, ਭਾਵੁਕਤਾ ਤੋਂ ਬਿਨਾਂ ਕੋਈ ਭਗਤ ਨਹੀਂ ਹੋਇਆ ਅੱਜ ਤੱਕ। ਜਿਹੜੇ ਮਰਜ਼ੀ ਭਗਤ ਦਾ ਤੁਸੀਂ ਜੀਵਨ ਪੜ੍ਹ ਲਓ। ਗੁਰਮੁਖ ਪਿਆਰੋ, ਇਹ naam simran ਦੇ ਨਾਲ ਹੀ ਟਿਕੇਗਾ, ਹੋਰ ਕੋਈ ਚੀਜ਼ ਹੈ ਹੀ ਨਹੀਂ ਜਿਹਦੇ ਨਾਲ ਮਨ ਨੂੰ ਟਿਕਾਇਆ ਜਾ ਸਕੇ। ਹੋਰਾਂ ਚੀਜ਼ਾਂ ਨਾਲ ਤਾਂ ਸਗੋਂ ਇਹ ਜ਼ਿਆਦਾ ਉਲਝਦਾ ਵਾ। ਇੱਕ ਤਾਂ ਪਰਮਾਤਮਾ ਦੇ ਅੱਗੇ ਵੱਧ ਤੋਂ ਵੱਧ ਅਰਦਾਸ ਬੇਨਤੀ ਇਹ ਕਰੋ ਕਿ ਮਨ ਨੂੰ ਸ਼ਾਂਤ ਕਿਵੇਂ ਆਪਾਂ ਕਰਨਾ, ਵੀ ਆਪਾਂ ਯਤਨ ਕਰਕੇ ਹਾਰ ਗਏ ਹਾਂ, ਬਹੁਤ ਆਪਾਂ ਯਤਨ ਕਰ ਲਏ, ਆਪਾਂ ਤਾਂ ਤਾਣੀ ਨੂੰ ਉਲਝਾ ਲਿਆ। ਹੁਣ ਤੁਸੀਂ ਰੱਬ ਨੂੰ ਕਹੋ ਵੀ ਮੇਰਾ ਕਾਰਜ ਇਹ ਵੀ ਸਵਾਰ ਦੇ। ਜਿੱਥੇ ਅਸੀਂ ਕਹੀ ਜਾਂਦੇ ਹਾਂ ਸਾਡੇ ਧੀਆਂ ਪੁੱਤਾਂ ਦੇ ਵਿਆਹ ਹੋ ਜਾਣ, ਉਹ ਸੌਖੇ ਘਰੇ ਚਲੇ ਜਾਣ, ਸਾਡੀ ਜ਼ਮੀਨ ਵਿੱਚ ਵਾਧਾ ਹੋ ਜੇ, ਕਾਰੋਬਾਰ 'ਚ ਵਾਧਾ ਹੋ ਜੇ, ਇੱਦਾਂ ਤਾਂ ਚਲੋ ਆਪਾਂ ਮੰਗਣਾ ਵੀ ਰੱਬ ਤੋਂ ਹੀ ਆ, ਹੋਰ ਆਪਾਂ ਕਿਹਦੇ ਅੱਗੇ ਸਭ ਕੁਝ ਕਹਿ ਸਕਦੇ ਹਾਂ। ਪਰ ਇਹਦੇ ਨਾਲ ਤੁਸੀਂ ਇਹ ਵੀ ਮੰਗੋ ਕਿ ਵਾਹਿਗੁਰੂ ਮੇਰਾ ਮਨ ਸ਼ਾਂਤ ਹੋਵੇ, ਇਹ ਨਾ ਹੋਵੇ ਮੈਂ ਸਾਰੀ ਜ਼ਿੰਦਗੀ ਹੋਰ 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 ਕਰਦਾ ਮਰ ਜਾਵਾਂ। ਇਹ ਸਬਰ ਇੰਨਾ ਹੋਣਾ ਚਾਹੀਦਾ, ਜਿਵੇਂ ਕਿ ਫੱਕਰ ਬੰਦੇ, ਕਿਸੇ ਵਿਦਵਾਨ ਨੇ ਕਿਹਾ ਕਿ ਪੰਜ ਫੱਕਰ ਬੰਦੇ ਇੱਕ ਕੰਬਲ ਵਿੱਚ ਸੌਂ ਸਕਦੇ ਆ, ਇੰਨਾ ਉਹਨਾਂ 'ਚ ਸਬਰ ਹੁੰਦਾ। ਮਹਿਲ ਜਿੱਡਾ ਮਕਾਨ ਆ, ਇੱਥੇ ਮਾਂ ਪਿਓ ਲਈ ਕੋਈ ਜਗ੍ਹਾ ਨਹੀਂ, ਭਰਾਵਾਂ ਲਈ ਕੋਈ ਜਗ੍ਹਾ ਨਹੀਂ, ਨਿੱਕੀ ਜਿਹੀ ਖੁੱਡ ਵਿੱਚ ਹਜ਼ਾਰਾਂ ਕੀੜੀਆਂ ਰਹਿ ਲੈਂਦੀਆਂ, ਰਲ ਕੇ ਰਹਿੰਦੀਆਂ ਨੇ। ਜੇ ਇੱਕ ਕੀੜੀ ਨੂੰ ਕੁਝ ਲੱਭ ਜਾਵੇ, ਉਹ ਸਾਰੀਆਂ ਨੂੰ ਨਾਲ ਲੈ ਕੇ ਜਾਂਦੀ ਆ, ਆਓ ਮੈਨੂੰ ਇੱਕ ਖੰਡ ਦਾ ਦਾਣਾ ਲੱਭ ਗਿਆ, ਆਓ ਪਿੱਛੇ ਮੇਰੇ। ਪਰ ਬੰਦੇ ਨੂੰ ਕੁਝ ਲੱਭ ਜੇ, ਬੰਦਾ ਲੁਕੋ ਲੁਕੋ ਰੱਖਦਾ। ਫਿਰ ਆਪਾਂ ਕਹਿੰਦੇ ਪਾਠ ਕਰਨ ਨੂੰ ਦਿਲ ਨਹੀਂ ਕਰਦਾ ਸਾਡਾ। ਜਦੋਂ ਮਨ ਹੀ ਸਾਡਾ ਇਹੋ ਜਿਹਾ ਹੋਇਆ ਪਿਆ, ਕਿਵੇਂ ਕਰੇਗਾ? ਤਾਂ ਇਹ ਜਿਹੜੀਆਂ ਪੰਜ ਗੱਲਾਂ ਨੇ, ਤੁਸੀਂ ਇਹਨਾਂ ਦੇ ਉੱਪਰ ਧਿਆਨ ਦਿਓ, ਫਿਰ ਤੁਸੀਂ ਵੇਖਿਓ, ਇਹ ਪ੍ਰੈਕਟੀਕਲ ਕਰਕੇ ਦੇਖਿਓ, ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਮੈਂ ਆਪ ਜੀ ਨੂੰ ਆਪਣੇ ਤਜਰਬੇ ਵਿੱਚੋਂ ਦੱਸ ਰਿਹਾ ਵੀ ਬੀਜ ਬੀਜਣ ਤੋਂ ਪਹਿਲਾਂ ਜਿਵੇਂ ਕਿਸਾਨ ਖੇਤ ਨੂੰ ਤਿਆਰ ਕਰਦੇ ਆ ਨਾ, ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਪਹਿਲਾਂ ਤਿਆਰ ਕਰੋ।
ਜਦੋਂ ਤਿਆਰ ਕਰ ਲਓਗੇ ਮਨ ਨੂੰ, ਫਿਰ ਪਾਠ ਕਰੋਗੇ, ਫਿਰ ਉਹਦੇ ਵਿੱਚ ਚਿੱਤ ਵੀ ਲੱਗੂਗਾ। ਇਹ ਮਹਾਂਪੁਰਖਾਂ ਨੇ, ਇਹ ਰੱਬ ਦੇ ਪਿਆਰਿਆਂ ਨੇ ਜੁਗਤ ਦੱਸੀ ਹੋਈ ਆ। ਜਿਵੇਂ ਆਟਾ ਗੁੰਨਣ ਦੀ, ਰੋਟੀ ਪਕਾਉਣ ਦੀ ਜੁਗਤ ਹੁੰਦੀ ਆ, ਕਿਸੇ ਵੀ ਕੰਮ ਨੂੰ ਕਰਨ ਦਾ ਤਰੀਕਾ ਹੁੰਦਾ, ਉਹ ਸਹੀ ਤਰੀਕੇ ਨਾਲ ਫਿਰ ਹੁੰਦਾ। ਤਾਂ ਇਹ ਉਹੀ ਤਰੀਕਾ ਆਪ ਜੀ ਨੂੰ ਇੱਥੇ ਦੱਸਿਆ ਗਿਆ। ਜ਼ਰੂਰ ਇਹਦੇ ਤੇ ਅਮਲ ਕਰਿਓ, ਆਪਣੀ ਜ਼ਿੰਦਗੀ ਨੂੰ ਸਵਾਰਿਓ। ਇਹੀ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।